ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਆ ਗਈ ਹੈ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਹਾਡੇ ਵਾਸਤੇ ਵੀਡੀਓ ਬਣਾਉਂਦੇ ਨੇ, ਹੈ ਨਾ, ਤੇ ਤੁਹਾਡਾ ਸਪੋਰਟ ਵੀ ਚਾਹੀਦਾ ਹੈ, ਤੇ ਇਸ ਕਰਕੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਬਹੁਤ ਹੀ ਪਿਆਰੀ ਕਲੈਕਸ਼ਨ ਰਹਿਣ ਵਾਲੀ ਹੈ, ਪਾਰਟੀ ਵੇਅਰ ਸੂਟ। ਵਿਆਹ ਸ਼ਾਦੀਆਂ ਸ਼ੁਰੂ ਹੋਣ ਵਾਲੀਆਂ ਨੇ, ਹੈ ਨਾ, ਤੇ ਹੁਣ ਕਰਵਾਚੋਥ ਆਉਣ ਵਾਲਾ ਹੈ, ਹੋਰ ਵੀ ਬਥੇਰੇ ਫੰਕਸ਼ਨ ਆਉਣੇ ਨੇ, ਦੀਵਾਲੀ, ਦੁਸਹਿਰਾ, ਹੈ ਨਾ, ਤੇ ਉਸ ਤੇ ਸਾਨੂੰ ਪਾਉਣ ਲਈ ਸਭ ਤੋਂ ਵਧੀਆ ਵਧੀਆ ਸੋਹਣੇ ਸੋਹਣੇ ਸੂਟ ਚਾਹੀਦੇ ਹੁੰਦੇ ਨੇ, ਯੂਨਿਕ ਜਿਹੇ, ਜਿਹੜੇ ਕਿਸ ਨੇ ਦੇਖੇ ਨਾ ਹੋ, ਤੇ ਉੱਦਾਂ ਦੀ ਕਲੈਕਸ਼ਨ ਹੀ ਅੱਜ ਦੀ ਵੀਡੀਓ ਵਿੱਚ ਰਹਿਣ ਵਾਲੀ। ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ। ਸਪੈਸ਼ਲ ਹੈਂਡਮੇਡ ਸੂਟ ਰਹਿਣ ਵਾਲੇ ਨੇ, ਹੈਂਡ ਐਮਬ੍ਰੋਇਡਰੀ ਦੇ ਸੂਟ ਰਹਿਣ ਵਾਲੇ ਨੇ। ਕਲਰ ਬੜੇ ਹੀ ਸੋਹਣੇ ਸੋਹਣੇ ਅਵੇਲੇਬਲ ਨੇ, ਤੇ ਜਿਹੜੇ ਕਲਰ ਸ਼ੋਅ ਕੀਤੇ ਗਏ ਨੇ, ਸਿੰਗਲ ਜਾਂ ਡਬਲ ਜੋ ਜੋ ਵੀ ਹੈਗੇ ਨੇ, ਸਾਰੇ ਵੀਡੀਓ 'ਚ ਦੱਸ ਦਿੱਤੇ ਗਏ ਨੇ। ਸਾਰੇ ਸੂਟ ਇੱਕ ਤੋਂ ਵੱਧ ਕੇ ਇੱਕ ਨੇ, ਤੇ ਜੇ ਤੁਸੀਂ ਕੋਈ ਵੀ ਸੂਟ ਪਸੰਦ ਕਰਦੇ ਹੋ, ਸਕਰੀਨ ਤੇ ਜੋ ਨੰਬਰ ਤੁਹਾਨੂੰ ਦੱਸਿਆ ਗਿਆ ਹੈ eight zero five nine eight nine five seven nine eight, ਇਸ ਨੰਬਰ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ। ਬਹੁਤ ਹੀ ਯੂਨੀਕ ਜੀ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਅਵੇਲੇਬਲ ਹੈਗੀ ਹੈ, ਤੇ ਮੇਰੇ WhatsApp ਤੇ ਮੈਸੇਜ ਕਰਕੇ ਮੇਰੇ ਡੇਲੀ ਸੂਟਾਂ ਵਾਲੇ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਜਿੱਥੇ ਹਰ ਰੋਜ਼ ਸੂਟ ਸ਼ੇਅਰ ਕਰੇ ਜਾਂਦੇ ਨੇ, ਤੇ ਉੱਥੇ ਹੋਰ ਵੀ ਮੈਂਬਰ ਐਡ ਹੈਗੇ ਨੇ, ਤੁਸੀਂ ਵੀ ਐਡ ਹੋ ਸਕਦੇ ਹੋ। ਤੇ ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰਨ ਲਈ ਮੈਨੂੰ ਦਿੱਤੇ ਗਏ ਨੰਬਰ ਤੇ ਮੈਸੇਜ ਕਰੋ ਤੇ ਇਹਨਾਂ ਦੀ ਬੁਕਿੰਗ ਕਰਵਾਓ ਜੀ। ਜੇ ਵੀਡੀਓ ਅੱਛੀ ਲੱਗੀ ਹੋਏ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਵਿਜ਼ਿਟ ਕਰਕੇ ਹੋਰ ਵੀ ਕਲੈਕਸ਼ਨ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਤੇ ਯੂਨੀਕ ਜਿਹੀ ਕਲੈਕਸ਼ਨ ਹਰ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ, ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। Thank you so much.